ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 11 ਜੂਨ ਹੈ। 18 ਜਨਵਰੀ 1841 ਦੇ ਦਿਨ ਸ਼ੇਰ ਸਿੰਘ ਮਹਾਰਾਜਾ ਬਣਿਆ ਅਤੇ 20 ਤਰੀਕ ਨੂੰ ਲਾਹੌਰ ਦੇ ਤਖਤ ਤੇ ਬੈਠ ਗਿਆ। ਉਸ ਨੇ ਰਾਣੀ ਚੰਦ kaur ਨੂੰ 9 ਲੱਖ ਰੁਪਏ ਸਾਲਾਨਾ ਦੇਣੇ ਮੰਨ ਲਏ। ਇਸ ਤੋਂ ਮਗਰੋਂ ਚੰਦ kaur ਨੇ ਆਪਣੀ ਸਾਰੀ ਦੌਲਤ ਗੁਲਾਬ ਸਿੰਘ ਡੋਗਰੇ ਦੇ ਨਾਲ ਜੰਮੂ ਭੇਜ ਦਿੱਤੀ। ਰਾਣੀ ਦੇ ਕੱਪੜੇ, ਸੋਨਾ, ਚਾਂਦੀ, ਸਿੱਕੇ, ਮੋਹਰਾਂ, ਪਸ਼ਮੀਨੇ ਵਗੈਰਾ 16 ਗੱਡਿਆਂ ਤੇ ਲੱਦ ਕੇ ਜੰਮੂ ਲਿਜਾਏ ਗਏ ਸਨ। ਇਹ ਸਾਰਾ ਕੁਝ ਉਸ ਵੇਲੇ ਦੇ 80 ਲੱਖ ਅਤੇ 1 ਕਰੋੜ ਰੁਪਏ ਦੇ ਵਿਚਕਾਰ ਸੀ। ਇਹ ਦੌਲਤ ਸਿਰਫ ਰਾਣੀ ਦੀ ਨਿੱਜੀ ਜਾਇਦਾਦ ਨਹੀਂ ਸੀ, ਬਲਕਿ ਇਸ ਦੇ ਵਿੱਚ ਦਰਬਾਰ ਦਾ ਕਾਫੀ ਖਜ਼ਾਨਾ ਵੀ ਸ਼ਾਮਲ ਸੀ। ਮਗਰੋਂ ਗੁਲਾਬ ਸਿੰਘ ਇਸ ਰਕਮ ਨੂੰ ਡਕਾਰ ਗਿਆ, ਕਿਉਂਕਿ ਧਿਆਨ ਸਿੰਘ ਡੋਗਰਾ ਨੇ ਸ਼ੇਰ ਸਿੰਘ ਦੀ ਸਭ ਤੋਂ ਵੱਧ ਮਦਦ ਕੀਤੀ ਸੀ ਤੇ ਇਸ ਕਰਕੇ ਉਸੇ ਨੇ ਹੀ ਪ੍ਰਾਈਮ ਮਿਨਿਸਟਰ ਬਣਨਾ ਸੀ। ਉਸ ਨੇ ਹੌਲੀ-ਹੌਲੀ ਤੇ ਫਿਰ ਸਾਰੀ ਤਾਕਤ ਆਪਣੇ ਹੱਥ ਦੇ ਵਿੱਚ ਲੈਣੀ ਸ਼ੁਰੂ ਕਰ ਦਿੱਤੀ। ਉਸ ਦੇ ਰਾਹ ਦੇ ਵਿੱਚ ਅਜੇ ਰਾਣੀ ਚੰਦ kaur ਦਾ ਕੰਡਾ ਬਾਕੀ ਸੀ। ਇਸੇ ਦੌਰਾਨ ਕੋਸ਼ਿਸ਼ ਇਹ ਵੀ ਹੋਈ ਕਿ ਚੰਦ kaur ਅਤੇ ਸ਼ੇਰ ਸਿੰਘ ਦਾ ਵਿਆਹ ਕਰ ਦਿੱਤਾ ਜਾਵੇ, ਪਰ ਰਾਣੀ ਦੇ ਭਰਾ ਚੰਦਾ ਸਿੰਘ ਕਨ੍ਹਈਆ ਨੇ ਇਹ ਗੱਲ ਸਿਰੇ ਨਾ ਚੜ੍ਹਨ ਦਿੱਤੀ। ਜੂਨ 1842 ਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਸਿਆਲਕੋਟ ਇੱਕ ਸੋਮੇ ਦੇ ਮੁਤਾਬਕ ਵਜ਼ੀਰਾਬਾਦ ਗਿਆ ਹੋਇਆ ਸੀ ਜਾਂ ਪਲਾਨ ਦੇ ਮੁਤਾਬਕ ਆਪ ਚਲਾ ਗਿਆ ਸੀ। ਧਿਆਨ ਸਿੰਘ ਡੋਗਰਾ ਨੇ ਚੰਦ kaur ਦੀਆਂ ਗੋਲੀਆਂ ਦੇ ਨਾਲ ਗੰਢ ਧੁੱਪ ਪਹਿਲਾਂ ਹੀ ਕੀਤੀ ਹੋਈ ਸੀ। ਉਸ ਨੇ ਇਹਨਾਂ ਗੋਲੀਆਂ ਹੱਥੋਂ 11 ਜੂਨ 1842 ਦੀ ਰਾਤ ਨੂੰ ਚੰਦ kaur ਨੂੰ ਗੁੱਤ ਦੇ ਪਰਾਂਦੇ ਦੇ ਨਾਲ ਉਸ ਦੀਆਂ ਬਾਹਾਂ ਬੰਨ੍ਹ ਕੇ ਸਿਰ ਤੇ ਪੱਥਰ ਮਾਰ-ਮਾਰ ਕੇ ਉਸ ਦਾ ਕਤਲ ਕਰਵਾ ਦਿੱਤਾ। ਧਿਆਨ ਸਿੰਘ ਅਜਿਹੀਆਂ ਸਾਜ਼ਿਸ਼ਾਂ ਦਾ ਮਾਹਰ ਸੀ। 11 ਜੂਨ 1915 ਦੇ ਦਿਨ ਗਦਰ ਪਾਰਟੀ ਦੇ ਕਾਰਕੁਨਾਂ ਨੇ ਹਥਿਆਰ ਹਾਸਲ ਕਰਨ ਵਾਸਤੇ ਵੱਲਾ ਪਿੰਡ ਨੇੜੇ ਅੰਮ੍ਰਿਤਸਰ ਦੇ ਵਿੱਚ ਡਾਕਾ ਮਾਰਿਆ, ਜਿਸ ਦੇ ਵਿੱਚ ਉਹਨਾਂ ਦੇ ਹੱਥੋਂ ਕਤਲ ਵੀ ਹੋ ਗਏ। ਮਗਰੋਂ ਇਸ ਕਤਲ ਕੇਸ ਦੇ ਵਿੱਚ ਕਾਲਾ ਸਿੰਘ ਜਗਤਪੁਰ ਅੰਮ੍ਰਿਤਸਰ, ਚੰਨਣ ਸਿੰਘ ਬੂਰਚੰਦ ਲਾਹੌਰ, ਹਰਨਾਮ ਸਿੰਘ ਠੱਠੀ ਖਾਰਾ ਅੰਮ੍ਰਿਤਸਰ, ਆਤਮਾ ਸਿੰਘ ਠੱਠੀ ਖਾਰਾ ਅੰਮ੍ਰਿਤਸਰ ਅਤੇ ਬੰਤਾ ਸਿੰਘ ਸੰਘਵਾਲ ਜਲੰਧਰ ਨੂੰ ਫਾਂਸੀ ਦਿੱਤੀ ਗਈ। 11 ਜੂਨ 1964। 1963 ਦੇ ਵਿੱਚ ਮਾਸਟਰ ਤਾਰਾ ਸਿੰਘ ਦੀ ਅਗਵਾਈ ਦੇ ਵਿੱਚ ਚੌਧਰੀ ਦੇਵੀ ਲਾਲ, ਮੌਲਵੀ ਅਬਦੁਲ ਗਨੀ ਡਾਰ, ਲਾਲਾ ਜਗਤ ਨਾਰਾਇਣ ਅਤੇ ਕਈ ਹੋਰ ਆਪੋਜੀਸ਼ਨ ਆਗੂਆਂ ਨੇ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨ ਨੂੰ ਕੈਰੋਂ ਦੇ ਵਿਰੁੱਧ 32 ਦੋਸ਼ਾਂ ਦਾ ਮੈਮੋਰੰਡਮ ਪੇਸ਼ ਕਰਕੇ ਪੜਤਾਲ ਦੀ ਮੰਗ ਕੀਤੀ। 29 ਅਗਸਤ 1963 ਨੂੰ ਹਰਦਾਵਰੀ ਲਾਲ, ਗੁਰਦਿਆਲ ਸਿੰਘ ਢਿੱਲੋਂ, ਕਾਮਰੇਡ ਰਾਮਚੰਦਰ ਰਾੜੇਵਾਲਾ ਵਗੈਰਾ ਕਾਂਗਰਸੀ ਐਮਐਲਏ, ਜੋ ਕਿ ਇੱਕ ਵੱਖਰੇ ਗਰੁੱਪ ਦੇ ਤੌਰ ਤੇ ਅਸੈਂਬਲੀ ਦੇ ਵਿੱਚ ਬੈਠਦੇ ਸਨ, ਉਹਨਾਂ ਨੇ ਕਾਂਗਰਸ ਪ੍ਰਧਾਨ ਨੂੰ ਕੈਰੋਂ ਦੇ ਵਿਰੁੱਧ ਮੈਮੋਰੰਡਮ ਦਿੱਤਾ ਅਤੇ ਪੜਤਾਲ ਦੀ ਮੰਗ ਕੀਤੀ। ਇੰਨੇ ਪਾਸਿਆਂ ਤੋਂ ਜ਼ੋਰ ਪੈਣ ਤੇ 28 ਅਕਤੂਬਰ 1963 ਨੂੰ ਨਹਿਰੂ ਨੇ ਰਾਸ਼ਟਰਪਤੀ ਨੂੰ ਕੈਰੋਂ ਦੇ ਵਿਰੁੱਧ ਇੱਕ ਕਮਿਸ਼ਨ ਬਣਾਉਣ ਦੀ ਸਿਫਾਰਿਸ਼ ਕੀਤੀ। ਸੁਪਰੀਮ ਕੋਰਟ ਦੇ ਸਾਬਕਾ ਚੀਫ ਜਸਟਿਸ RS ਦਾਸ ਨੇ 5 ਦਸੰਬਰ 1963 ਨੂੰ ਕੈਰੋਂ ਦੇ ਖਿਲਾਫ ਪੜਤਾਲ ਸ਼ੁਰੂ ਕਰ ਦਿੱਤੀ। 27 ਮਈ ਨੂੰ ਪ੍ਰਾਈਮ ਮਿਨਿਸਟਰ ਨਹਿਰੂ ਦੀ ਮੌਤ ਹੋ ਗਈ। 11 ਜੂਨ 1964 ਨੂੰ ਦਾਸ ਕਮਿਸ਼ਨ ਨੇ ਪ੍ਰਤਾਪ ਸਿੰਘ ਕੈਰੋਂ ਦੇ ਬਾਰੇ ਰਿਪੋਰਟ ਪੇਸ਼ ਕਰ ਦਿੱਤੀ, ਜੋ ਕਿ 17 ਜੂਨ ਨੂੰ ਸ਼ਾਇਆ ਕੀਤੀ ਗਈ। ਇਸ ਰਿਪੋਰਟ ਨੇ ਕੈਰੋਂ ਨੂੰ ਦਾਗੀ ਕਰਾਰ ਦਿੱਤਾ ਸੀ। 11 ਜੂਨ 1982। 22 ਮਈ 1982 ਦੀ ਰਾਤ ਦੇ 8 ਵਜੇ ਪੱਟੀ ਦੇ ਵਿੱਚ 8 ਖਾੜਕੂਆਂ ਨੇ ਗੋਲੀਆਂ ਚਲਾ ਕੇ 3 ਬੰਦੇ ਮਾਰ ਦਿੱਤੇ ਅਤੇ 5 ਹੋਰ ਜ਼ਖਮੀ ਕਰ ਦਿੱਤੇ।
22 ਮਈ 1982 ਦੀ ਰਾਤ ਦੇ 8 ਵਜੇ ਪੱਟੀ ਦੇ ਵਿੱਚ 8 ਖਾੜਕੂਆਂ ਨੇ ਗੋਲੀਆਂ ਚਲਾ ਕੇ 3 ਬੰਦੇ ਮਾਰ ਦਿੱਤੇ ਅਤੇ 5 ਹੋਰ ਜ਼ਖਮੀ ਕਰ ਦਿੱਤੇ। ਇਸ ਕੇਸ ਦੇ ਵਿੱਚ ਪੁਲਿਸ ਨੇ 10 ਦਿਨ ਮਗਰੋਂ 2 ਜੂਨ ਨੂੰ ਸੁਖਦੇਵ ਸਿੰਘ ਬੱਬਰ, ਅਨੋਖ ਸਿੰਘ, ਕੁਲਵੰਤ ਸਿੰਘ, ਧੰਨਾ ਸਿੰਘ, ਸ਼ੇਰ ਸਿੰਘ ਮੀਆਂਵਿੰਡ, ਸੂਬਾ ਸਿੰਘ, ਬਲਵਿੰਦਰ ਸਿੰਘ, ਸੁਲੱਖਣ ਸਿੰਘ, ਜਗਤ ਸਿੰਘ, ਸੁਰਿੰਦਰ ਸਿੰਘ ਜਗਾਧਰੀ, ਲੱਖਾ ਸਿੰਘ ਅਤੇ ਕੁਲਵੰਤ ਸਿੰਘ ਨਾਗੋਕੇ, ਬਲਵਿੰਦਰ ਸਿੰਘ, ਅਮਰ ਸਿੰਘ ਵਗੈਰਾ ਦੇ ਵਾਰੰਟ ਕੱਢ ਦਿੱਤੇ ਅਤੇ ਇਹਨਾਂ ਨੂੰ ਇਸ਼ਤਿਹਾਰੀ ਮੁਜਰਮ ਕਰਾਰ ਦੇ ਦਿੱਤਾ। ਮਗਰੋਂ ਇਹਨਾਂ ਦੇ ਵਿੱਚੋਂ ਬਲਵਿੰਦਰ ਸਿੰਘ, ਸ਼ੇਰ ਸਿੰਘ, ਕੁਲਵੰਤ ਸਿੰਘ ਨਾਗੋਕੇ ਅਤੇ ਅਮਰ ਸਿੰਘ ਗ੍ਰਿਫਤਾਰ ਕਰ ਲਏ ਗਏ। ਪੁਲਿਸ ਨੇ ਕੁਲਵੰਤ ਸਿੰਘ ਨਾਗੋਕੇ ਨੂੰ ਗ੍ਰਿਫਤਾਰ ਕਰਕੇ ਉਸ ਉੱਤੇ ਬੇਹੱਦ ਤਸ਼ੱਦਦ ਕੀਤਾ। ਉਸ ਤੇ ਇੰਨਾ ਤਸ਼ੱਦਦ ਕੀਤਾ ਗਿਆ ਕਿ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਨਹੀਂ ਸੀ ਕੀਤਾ ਜਾ ਸਕਦਾ। ਇਸ ਕਰਕੇ ਪੁਲਿਸ ਨੇ ਝੂਠੀ ਕਹਾਣੀ ਘੜ ਕੇ 10 ਜੂਨ ਨੂੰ ਉਸ ਦੇ ਮਫਰੂਰ ਹੋ ਜਾਣ ਦੀ ਖਬਰ ਜਾਰੀ ਕਰ ਦਿੱਤੀ। 11 ਜੂਨ 1982 ਨੂੰ ਸਵੇਰੇ 2:30 ਵਜੇ ਉਸ ਨੂੰ ਵੱਲਾ ਪਿੰਡ ਦੇ ਕੋਲ ਗੋਲੀਆਂ ਮਾਰ ਕੇ ਮਾਰ ਦਿੱਤਾ। ਉਸ ਦੀ ਦੇਹ ਦਾ ਡਾਕਟਰੀ ਮੁਆਇਨਾ ਕਰਨ ਤੇ ਪਤਾ ਲੱਗਿਆ ਸੀ ਕਿ ਉਸ ਦੀ ਇੱਕ ਲੱਤ 3 ਥਾਵਾਂ ਤੋਂ ਟੁੱਟੀ ਹੋਈ ਸੀ, ਕੂਲ੍ਹਾ ਵੀ ਟੁੱਟਿਆ ਹੋਇਆ ਸੀ ਅਤੇ ਇਸ ਤੋਂ ਇਲਾਵਾ ਇੱਕ ਦਰਜਨ ਹੋਰ ਹੱਡੀਆਂ ਵੀ ਟੁੱਟੀਆਂ ਹੋਈਆਂ ਸਨ। ਇਸ ਕਤਲ ਦੇ ਪਿੱਛੇ ਬਚਨ ਸਿੰਘ ਡੀਐਸਪੀ, ਹਰਜੀਤ ਸਿੰਘ, ਹਰਪਾਲ ਭਾਟੀਆ, ਸੇਵਕ ਸਿੰਘ ਅਤੇ ਮੋਹਨ ਲਾਲ ਪੁਲਸੀਏ ਜ਼ਿੰਮੇਵਾਰ ਸਨ। 11 ਜੂਨ 1984 ਦੇ ਦਿਨ ਲੰਡਨ ਦੇ ਵਿੱਚ ਦਲ ਖਾਲਸਾ ਨੇ ਜਲਾਵਤਨ ਸਰਕਾਰ ਦਾ ਐਲਾਨ ਕਰ ਦਿੱਤਾ। ਇਸ ਦੇ ਵਿੱਚ ਡਾਕਟਰ ਹਰਜਿੰਦਰ ਸਿੰਘ ਦਿਲਗੀਰ ਵਿਦੇਸ਼ ਮੰਤਰੀ, ਜਸਵੰਤ ਸਿੰਘ ਠੇਕੇਦਾਰ ਡਿਫੈਂਸ ਮੰਤਰੀ, ਮਨਮੋਹਨ ਸਿੰਘ ਬਜਾਜ ਗ੍ਰਹਿ ਮੰਤਰੀ ਅਤੇ ਗਜਿੰਦਰ ਸਿੰਘ ਹਾਈਜੈਕਰ ਖੇਤੀ ਮੰਤਰੀ ਬਣਾਏ ਗਏ। ਇਸ ਤੋਂ 2 ਦਿਨ ਬਾਅਦ ਜਗਜੀਤ ਸਿੰਘ ਚੌਹਾਨ ਨੇ ਵੀ ਸਰਕਾਰ ਦਾ ਐਲਾਨ ਕੀਤਾ ਸੀ, ਜਿਸ ਦੇ ਵਿੱਚ ਉਹ ਆਪ ਰਾਸ਼ਟਰਪਤੀ ਬਣਿਆ ਸੀ। 11 ਜੂਨ 1987 ਦੇ ਦਿਨ ਪੰਜਾਬ ਪੁਲਿਸ ਨੇ ਪਰਮਜੀਤ ਸਿੰਘ ਪੰਮਾ ਪੁੱਤਰ ਭਾਈ ਗੁਰਦੇਵ ਸਿੰਘ ਖੋਜਾ ਸ਼ਾਮ 84 ਨੂੰ ਰਾਏਪੁਰ ਮੁਕੇਰੀਆਂ ਦੇ ਕੋਲ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਹੀ ਕੁਲਦੀਪ ਸਿੰਘ ਬੈਂਸ ਪੁੱਤਰ ਭਾਈ ਸ਼ਿਵਦੇਵ ਸਿੰਘ ਬੈਂਸ ਪੰਜੋ ਦੇਵਤਾ ਨੂੰ ਵੀ ਪੁਲਿਸ ਨੇ ਇੱਕ ਹੋਰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 11 ਜੂਨ 1992 ਦਿਨ ਪੰਜਾਬ ਪੁਲਿਸ ਨੇ ਜਗੀਰ ਸਿੰਘ ਦੀਨਾ, ਕੁਲਦੀਪ ਸਿੰਘ, ਅਮਰਜੀਤ ਸਿੰਘ, ਰਜਿੰਦਰ ਸਿੰਘ, ਬੂਟਾ ਸਿੰਘ ਇਹ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। 11 ਜੂਨ 2012 ਦੇ ਦਿਨ ਤਿੰਨ ਨੌਜਵਾਨਾਂ ਨਗਿੰਦਰ ਸਿੰਘ ਸਹਿਣਾ, ਗੁਰਸੇਵਕ ਸਿੰਘ ਅਤੇ ਨਿਰਮਲ ਸਿੰਘ ਖਰਲੀਆਂ ਨੇ 13 ਫਰਵਰੀ ਦੇ ਦਿਨ ਪੀਲੀਆਂ ਬੰਗਾ ਰਾਜਸਥਾਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ 4 ਸਰੂਪਾਂ ਨੂੰ ਨਹਿਰ ਦੇ ਵਿੱਚ ਸੁੱਟ ਕੇ ਬੇਅਦਬੀ ਕਰਨ ਵਾਲੇ ਸਾਧ 73 ਸਾਲਾ ਸੂਰਜ ਮੁਨੀ ਨੂੰ ਕਤਲ ਕਰ ਦਿੱਤਾ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 11 ਜੂਨ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।